ਦੋਸਤੋ, ਮੈਂ ਜਸਵੀਰ ਕੌਰ ਜੱਸੀ, ਅਦਾਰਾ inqlabi sada raah ਵੱਲੋਂ ਅੱਜ ਅਸੀਂ ਮੋਦੀ ਦੀ ਯੂਕਰੇਨ ਯਾਤਰਾ ਦੇ ਅਰਥ ਲੇਖ ਤੇ ਵਿਚਾਰ ਚਰਚਾ ਕਰਾਂਗੇ। ਨਰਿੰਦਰ ਮੋਦੀ ਨੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਉਪਰੰਤ ਇੱਕ ਵਾਰ ਫੇਰ ਤੋਂ ਵਿਦੇਸ਼ ਯਾਤਰਾਵਾਂ ਦਾ ਦੌਰ ਸ਼ੁਰੂ ਕਰ ਲਿਆ ਹੈ, ਪਰ ਪ੍ਰਧਾਨ ਮੰਤਰੀ ਦੀ ਸਭ ਤੋਂ ਨਿਵੇਕਲੀ ਯਾਤਰਾ ਪਿਛਲੇ ਦਿਨੀ ਯੂਕਰੇਨ ਦੀ ਯਾਤਰਾ ਹੈ। ਇਹ ਕਿਸੇ ਵੀ ਭਾਰਤੀ ਪ੍ਰਧਾਨ ਮੰਤਰੀ ਦੀ ਪਹਿਲੀ ਯੂਕਰੇਨ ਫੇਰੀ ਹੈ। ਇਸ ਤੋਂ ਪਹਿਲਾਂ ਕੋਈ ਵੀ ਭਾਰਤੀ ਪ੍ਰਧਾਨ ਮੰਤਰੀ ਯੂਕਰੇਨ ਨਹੀਂ ਗਿਆ। ਪੂਰਬੀ ਯੂਰਪ ਦਾ ਇਹ ਦੇਸ਼ ਕਦੀ ਸੋਵੀਅਤ ਯੂਨੀਅਨ ਦਾ ਹਿੱਸਾ ਹੋਇਆ ਕਰਦਾ ਸੀ, ਪਰ ਨੱਬਿਆਂ ਵਿੱਚ ਸੋਵੀਅਤ ਯੂਨੀਅਨ ਦੇ ਖਿੰਡਾਅ ਉਪਰੰਤ ਯੂਕਰੇਨ ਇੱਕ ਆਜ਼ਾਦ ਦੇਸ਼ ਬਣ ਗਿਆ। ਸੰਸਾਰ ਰਾਜਨੀਤੀ ਦੇ ਮੰਚ ਤੇ ਇਹ ਇੱਕ ਅਣਗੌਲਿਆ ਦੇਸ਼ ਰਿਹਾ ਹੈ। ਇਸ ਕਰਕੇ ਸ਼ਾਇਦ ਕਿਸੇ ਵੀ ਭਾਰਤੀ ਪ੍ਰਧਾਨ ਮੰਤਰੀ ਨੂੰ ਯੂਕਰੇਨ ਜਾਣ ਦੀ ਜ਼ਰੂਰਤ ਮਹਿਸੂਸ ਨਹੀਂ ਹੋਈ, ਪਰ ਮੋਦੀ ਪੋਲੈਂਡ ਦੀ ਰਾਜਧਾਨੀ ਵਾਰਸਾ ਤੋਂ ਵੀਹ ਘੰਟੇ ਲੰਮੀ ਰੇਲ ਯਾਤਰਾ ਕਰਕੇ ਯੂਕਰੇਨ ਦੀ ਰਾਜਧਾਨੀ ਕੀਵ ਪਹੁੰਚਿਆ ਅਤੇ ਯੂਕਰੇਨ ਦੇ ਰਾਸ਼ਟਰਪਤੀ ਨੂੰ ਘੁੱਟ ਕੇ ਜੱਫੀ ਪਾ ਕੇ ਮਿਲਿਆ ਅਤੇ ਉਸ ਨਾਲ ਅਧਿਕਾਰੀਆਂ ਸਮੇਤ ਅਤੇ ਦੋਵਾਂ ਨੇ ਇਕੱਲਿਆਂ ਵੀ ਗੱਲਬਾਤ ਕੀਤੀ, ਜਿਸ ਵਿੱਚ ਸਿਰਫ ਅਨੁਵਾਦਕ ਮੌਜੂਦ ਸਨ। ਪ੍ਰਧਾਨ ਮੰਤਰੀ ਮੋਦੀ ਨੇ ਯੂਕਰੇਨ ਯਾਤਰਾ ਉਸ ਸਮੇਂ ਕੀਤੀ ਜਦੋਂ ਯੂਕਰੇਨ ਪੂਰੀ ਸੰਸਾਰ ਸਿਆਸਤ ਦਾ ਕੇਂਦਰ ਬਣਿਆ ਹੋਇਆ ਹੈ, ਜਿਸ ਕਾਰਨ ਇਸ ਦੀ ਰੂਸ ਨਾਲ ਦੋ ਢਾਈ ਸਾਲਾਂ ਤੋਂ ਚੱਲਦੀ ਆ ਰਹੀ ਜੰਗ ਹੈ, ਜਿਸ ਵਿੱਚ ਯੂਕਰੇਨ ਦਾ ਮਹੱਤਵਪੂਰਨ ਹਿੱਸਾ ਰਹੇ ਡੋਨਬਾਸ ਖੇਤਰ ਦੇ ਵੱਡੇ ਹਿੱਸੇ ਨੂੰ ਰੂਸ ਨੇ ਕਬਜ਼ਾ ਲਿਆ ਹੈ। ਇਹੀ ਨਹੀਂ, ਖੈਰਸਾਨ ਅਤੇ ਜ਼ਪੋਰੀਜ਼ੀਆ ਖੇਤਰ ਦਾ ਇੱਕ ਹਿੱਸਾ ਵੀ ਰੂਸ ਦੇ ਕਬਜ਼ੇ ਵਿੱਚ ਹੈ। ਕੁਝ ਅਰਸਾ ਪਹਿਲਾਂ ਇੱਕ ਰਾਏਸ਼ੁਮਾਰੀ ਦੇ ਆਧਾਰ ਤੇ ਕਰੀਮੀਆ ਪ੍ਰਾਇਦੀਪ ਨੂੰ ਰੂਸ ਵਿੱਚ ਮਿਲਾ ਲਿਆ ਸੀਗਾ। ਭਾਵੇਂ ਜ਼ਾਹਿਰ ਤੌਰ ਤੇ ਇਹ ਦੋ ਦੇਸ਼ਾਂ ਵਿਚਕਾਰ ਜੰਗ ਹੈ, ਪਰ ਫਿਰ ਵੀ ਇਹ ਸੰਸਾਰ ਸਿਆਸਤ ਦੇ ਕੇਂਦਰ ਵਿੱਚ ਹੈ। ਅਜਿਹਾ ਇਸ ਕਰਕੇ ਹੈ ਕਿ ਭਾਵੇਂ ਦੇਖਣ ਨੂੰ ਇਹ ਦੋ ਮੁਲਕਾਂ ਵਿਚਕਾਰ ਜੰਗ ਹੈ, ਪਰ ਹਕੀਕਤ ਵਿੱਚ ਇਹ ਯੂਕਰੇਨ ਤਾਂ ਸਿਰਫ ਯੁੱਧ ਦਾ ਖੇਤਰ ਹੈ। ਅਸਲ ਵਿੱਚ ਇਹ ਜੰਗ ਜੰਗੀ ਗੁੱਟ ਨਾਟੋ, ਯਾਨੀ ਪੂਰੇ ਪੱਛਮ ਸਾਮਰਾਜ, ਜਿਸ ਵਿੱਚ ਸਭ ਤੋਂ ਅੱਗੇ ਐਂਗਲੋ ਅਮਰੀਕਾ ਸਾਮਰਾਜ ਹੈ, ਦੀ ਰੂਸ ਨਾਲ ਜੰਗ ਹੈ। ਇਸ ਜੰਗ ਵਿੱਚ ਜ਼ੈਲੈਂਸਕੀ ਤਾਂ ਨਾਟੋ ਦਾ ਇੱਕ ਮੋਹਰਾ ਹੈ। ਇਸ ਕਰਕੇ ਯੂਕਰੇਨ ਦਾ ਸਾਮਰਾਜੀ ਰਾਜਨੀਤੀ ਵਿੱਚ ਵਿਸ਼ੇਸ਼ ਮਹੱਤਵ ਹੈ। ਇਸ ਤੋਂ ਕੁਝ ਅਰਸਾ ਪਹਿਲਾਂ ਮੋਦੀ ਨੇ ਰੂਸ ਦੀ ਯਾਤਰਾ ਕੀਤੀ ਸੀ ਅਤੇ ਓਨੇ ਹੀ ਨਿੱਘ ਨਾਲ ਮੋਦੀ ਰੂਸ ਦੇ ਰਾਸ਼ਟਰਪਤੀ ਪੁਤਿਨ ਨੂੰ ਜੱਫੀਆਂ ਪਾ ਕੇ ਮਿਲੇ ਸਨ, ਜਿੰਨੇ ਨਿੱਘ ਨਾਲ ਇਸਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਪਾਈਆਂ ਹਨ। ਆਪਸ ਵਿੱਚ ਖੂਨੀ ਜੰਗ ਲੜ ਰਹੇ ਦੋ ਮੁਲਕਾਂ ਦੇ ਮੁਖੀਆਂ ਨਾਲ ਇਹ ਜੱਫੀਆਂ ਭਾਵੇਂ ਆਮ ਸਿਆਸਤ ਦਾ ਆਮ ਵਰਤਾਰਾ ਹੈ, ਪਰ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਭਗਤਾਂ ਅਤੇ ਇਸ ਦੇ ਮੀਡੀਆ ਸੈੱਲ ਨੇ ਇਸ ਨੂੰ ਮੋਦੀ ਸਰਕਾਰ ਦੀ ਮਹਾਨ ਪ੍ਰਾਪਤੀ ਦਰਸਾਉਣ ਲਈ ਦਿਨ ਰਾਤ ਇੱਕ ਕਰ ਦਿੱਤਾ।
ਉਹਨਾਂ ਨੇ ਇਸ ਘਟਨਾਕ੍ਰਮ ਨੂੰ ਭਾਰਤ ਦੀ ਆਜ਼ਾਦ ਵਿਦੇਸ਼ ਨੀਤੀ ਦਾ ਪ੍ਰਗਟਾਵਾ ਅਤੇ ਕੌਮੀ ਪੱਧਰ ਤੇ ਭਾਰਤ ਦੇ ਵਧ ਰਹੇ ਮਹੱਤਵ ਵਜੋਂ ਪੇਸ਼ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਉਹ ਕਹਿੰਦੇ ਹਨ ਕਿ ਜਦੋਂ ਮੋਦੀ ਬੋਲਦਾ ਹੈ ਤਾਂ ਦੁਨੀਆ ਦੀਆਂ ਮਹਾਸ਼ਕਤੀਆਂ ਵੀ ਕੰਨ ਧਰਦੀਆਂ ਹਨ। ਇਹ ਸਪਸ਼ਟ ਸਬੂਤ ਹੈ ਕਿ ਭਾਰਤ ਛੇਤੀ ਹੀ ਇੱਕ ਮਹਾਸ਼ਕਤੀ ਬਣਨ ਜਾ ਰਿਹਾ ਹੈ। ਪਰ ਇਹ ਸਾਰੇ ਇਸ ਗੱਲ ਦਾ ਖੁਲਾਸਾ ਨਹੀਂ ਕਰਦੇ ਕਿ ਪ੍ਰਧਾਨ ਮੰਤਰੀ ਨੇ ਇਸ ਯਾਤਰਾ ਨਾਲ ਦੇਸ਼ ਲਈ ਕੀ ਖੱਟਿਆ, ਮੋਦੀ ਦੀ ਯੂਕਰੇਨ ਯਾਤਰਾ ਦੀ ਕੀ ਠੋਸ ਪ੍ਰਾਪਤੀ ਹੈ। ਇਸ ਬਾਰੇ ਸਰਕਾਰ ਦੇ ਵਿਦੇਸ਼ ਵਿਭਾਗ, ਲੋਕ ਸੰਪਰਕ ਵਿਭਾਗ, ਸੰਘ ਦੀ ਵਟਸਐਪ ਯੂਨੀਵਰਸਿਟੀ ਅਤੇ ਹਿੰਦੂਤਵੀ ਸੈਨਾ ਕੋਲ ਕਹਿਣ ਲਈ ਕੁਝ ਨਹੀਂ। ਮੋਦੀ ਦੀ ਯੂਕਰੇਨ ਯਾਤਰਾ ਉਸ ਸਮੇਂ ਤੋਂ ਚਰਚਾ ਵਿੱਚ ਹੈ ਜਿਸ ਸਮੇਂ ਇਸ ਫੇਰੀ ਦਾ ਐਲਾਨ ਹੋਇਆ ਹੈ, ਖਾਸ ਕਰਕੇ ਪੱਛਮੀ ਮੀਡੀਆ ਅੰਦਰ। ਕੌਮਾਂਤਰੀ ਮੀਡੀਆ ਵਿੱਚ ਮੋਦੀ ਦਾ ਬਿੰਬ ਪੁਤਿਨ ਪੱਖੀ ਹੈ। ਫਰਵਰੀ ਦੋ ਹਜ਼ਾਰ ਬਾਈ ਵਿੱਚ ਹਮਲੇ ਕਾਰਨ ਐਂਗਲੋ ਅਮਰੀਕੀ ਸਾਮਰਾਜੀ ਅਤੇ ਯੂਰਪੀ ਸ਼ਕਤੀਆਂ ਨੇ ਅਮਰੀਕਾ ਦੀ ਅਗਵਾਈ ਵਿੱਚ ਕੌਮਾਂਤਰੀ ਪੱਧਰ ਤੇ ਰੂਸ ਵਿਰੁੱਧ ਪਾਬੰਦੀਆਂ ਲਾ ਦਿੱਤੀਆਂ, ਜਿਨ੍ਹਾਂ ਤਹਿਤ ਰੂਸ ਨਾਲ ਕਿਸੇ ਵੀ ਕਿਸਮ ਦੇ ਵਪਾਰ ਤੇ ਪਾਬੰਦੀ ਲਾ ਦਿੱਤੀ ਸੀ। ਪਰ ਭਾਰਤ ਨੇ ਇਹਨਾਂ ਪਾਬੰਦੀਆਂ ਨੂੰ ਲਾਗੂ ਨਹੀਂ ਕੀਤਾ, ਬਲਕਿ ਵਪਾਰ ਵਧਾਇਆ। ਸੰਸਾਰ ਮੰਡੀ ਨਾਲੋਂ ਘੱਟ ਭਾਅ ਤੇ ਰੂਸ ਤੋਂ ਤੇਲ ਖਰੀਦਣਾ ਜਾਰੀ ਰੱਖਿਆ, ਬਲਕਿ ਇੰਨਾ ਵਧਾਇਆ ਕਿ ਰੂਸ ਤੋਂ ਤੇਲ ਨਿਰਯਾਤ ਦੇ ਮਾਮਲੇ ਵਿੱਚ ਚੀਨ ਨੂੰ ਪਿੱਛੇ ਛੱਡ ਕੇ ਰੂਸ ਤੋਂ ਵੱਧ ਤੇਲ ਖਰੀਦਣ ਵਾਲਾ ਦੇਸ਼ ਬਣ ਗਿਆ। ਇਹੀ ਨਹੀਂ, ਇਸ ਖਰੀਦੇ ਤੇਲ ਦਾ ਕੁਝ ਹਿੱਸਾ ਯੂਰਪੀ ਦੇਸ਼ਾਂ ਨੂੰ ਨਿਰਯਾਤ ਕਰ ਰਿਹਾ ਹੈ। ਭਾਰਤ ਡਿਫੈਂਸ ਸਪਲਾਈ ਲਈ ਵਧੇਰੇ ਕਰਕੇ ਰੂਸ ਤੇ ਨਿਰਭਰ ਹੈ। ਉਹ ਸਪਲਾਈ ਵੀ ਲਗਾਤਾਰ ਜਾਰੀ ਹੈ। ਜਿੱਥੇ ਅਮਰੀਕਾ ਤੇ ਇਸ ਦੇ ਪੱਛਮੀ ਇਤਿਹਾਦੀ ਰੂਸ ਨੂੰ ਹਮਲਾਵਰ ਗਰਦਾਨ ਕੇ ਉਸ ਦੀ ਜ਼ੋਰਦਾਰ ਨਿਖੇਧੀ ਕਰਦੇ ਹਨ, ਪਰ ਮੋਦੀ ਸਰਕਾਰ ਆਮ ਰੂਪ ਵਿੱਚ ਪ੍ਰਭੂਸੱਤਾ ਦੀ ਇਖਲਾਕੀ ਅਖੰਡਤਾ ਦੀ ਗੱਲ ਕਰਦੀ ਹੈ ਅਤੇ ਇਸ ਦੇ ਵਿਰੁੱਧ ਹਮਲੇ ਦਾ ਵਿਰੋਧ ਕਰਦੀ ਹੈ, ਪਰ ਉਹ ਇਸ ਵਿੱਚ ਨਾ ਤਾਂ ਰੂਸ ਦਾ ਨਾਮ ਲੈਂਦੀ ਹੈ, ਨਾ ਰੂਸ ਵੱਲੋਂ ਯੂਕਰੇਨ ਤੇ ਹਮਲੇ ਦੀ ਗੱਲ ਕਰਦੀ ਹੈ ਅਤੇ ਨਾ ਹੀ ਰੂਸ ਦਾ ਨਾਮ ਲੈ ਕੇ ਉਸ ਦੀ ਨਿੰਦਾ ਕਰਦੀ ਹੈ। ਸੰਯੁਕਤ ਰਾਸ਼ਟਰ ਦੀ ਆਮ ਸਭਾ ਵਿੱਚ ਅਮਰੀਕਾ ਤੇ ਇਸ ਦੇ ਸੰਘੀਆਂ ਵੱਲੋਂ ਲਿਆਂਦੇ ਮਤਿਆਂ ਤੇ ਭਾਰਤ ਸਰਕਾਰ ਨੇ ਕਿਸੇ ਪਾਸੇ ਵੋਟ ਨਹੀਂ ਪਾਈ, ਬਲਕਿ ਵੋਟ ਤੋਂ ਲਾਂਭੇ ਰਿਹਾ। ਇਸ ਦੀ ਸਿਖਰ ਜੀ ਟਵੰਟੀ ਦੇ ਦਿੱਲੀ ਵਿੱਚ ਹੋਏ ਸਿਖਰ ਸੰਮੇਲਨ ਸਮੇਂ ਹੋਈ। ਇਸ ਸਮੇਂ ਭਾਰਤ ਇਸ ਗਰੁੱਪ ਦਾ ਪ੍ਰਧਾਨ ਸੀ। ਅਮਰੀਕਾ ਇਸ ਨੂੰ ਮਹੱਤਵਪੂਰਨ ਪਲੇਟਫਾਰਮ ਸਮਝਦਾ ਸੀ। ਇਸ ਲਈ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਇਸ ਦੇ ਦਿੱਲੀ ਸੰਮੇਲਨ ਵਿੱਚ ਭਾਗ ਲੈਣ ਲਈ ਖੁਦ ਦਿੱਲੀ ਸੰਮੇਲਨ ਵਿੱਚ ਅਮਰੀਕਾ ਇਸ ਦੇ ਸੰਘੀਆਂ ਨੇ ਪੂਰਾ ਜ਼ੋਰ ਲਾਇਆ ਕਿ ਯੂਕਰੇਨ ਤੇ ਹਮਲੇ ਲਈ ਰੂਸ ਦੀ ਸਪਸ਼ਟ ਰੂਪ ਵਿੱਚ ਨਿਖੇਧੀ ਕੀਤੀ ਜਾਵੇ, ਪਰ ਰੂਸ, ਚੀਨ, ਬ੍ਰਾਜ਼ੀਲ ਅਤੇ ਭਾਰਤ ਆਦਿ ਅਜਿਹਾ ਕਰਨ ਦੇ ਵਿਰੋਧੀ ਸਨ। ਇਸੇ ਕਰਕੇ ਅਮਰੀਕਾ ਅਤੇ ਸਹਿਯੋਗੀਆਂ ਦੀ ਕੋਸ਼ਿਸ਼ ਸਫਲ ਨਾ ਹੋਈ। ਇਸੇ ਲਈ ਕਿਸੇ ਵੀ ਦੇਸ਼ ਦਾ ਨਾਮ ਲਏ ਬਿਨਾਂ ਜੰਗ, ਅਮਨ, ਇਖਲਾਕੀ ਅਖੰਡਤਾ ਤੇ ਗੋਲ-ਮੋਲ ਅਤੇ ਅਸਪਸ਼ਟ ਧਾਰਨਾਵਾਂ ਦਾ ਐਲਾਨਨਾਮਾ ਹੀ ਪਾਸ ਹੋ ਸਕਿਆ। ਇਹੀ ਨਹੀਂ, ਅਜਿਹੇ ਮਿੱਥੇ ਪ੍ਰੋਗਰਾਮ ਅਨੁਸਾਰ ਮੋਦੀ ਬਾਈਡਨ ਨੇ ਪ੍ਰੈਸ ਕਾਨਫਰੰਸ ਕਰਨੀ ਸੀ, ਪਰ ਇਹ ਕਾਨਫਰੰਸ ਕਰ ਦਿੱਤੀ ਗਈ। ਇਸ ਤੋਂ ਬਾਅਦ ਅਮਰੀਕੀ ਗੁੱਟ ਨੇ ਮੋਦੀ ਸਰਕਾਰ ਤੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ। ਇੱਥੋਂ ਜਾਂਦਿਆਂ ਹੀ ਕੈਨੇਡਾ ਦੇ ਰਾਸ਼ਟਰਪਤੀ ਜਸਟਿਨ ਟਰੂਡੋ ਨੇ ਬਿਆਨ ਦਿੱਤਾ ਕਿ ਕੈਨੇਡਾ ਦੇ ਸ਼ਹਿਰ ਸਰੀ ਦੇ ਗੁਰਦੁਆਰੇ ਦੀ ਪਾਰਕਿੰਗ ਵਿੱਚ ਖਾਲਿਸਤਾਨੀ ਹਰਦੀਪ ਸਿੰਘ ਨਿੱਜਰ ਦੇ ਕਤਲ ਪਿੱਛੇ ਭਾਰਤ ਦੀਆਂ ਖੁਫੀਆ ਏਜੰਸੀਆਂ ਦਾ ਹੱਥ ਹੈ। ਭਾਰਤ ਦੇ ਵਿਦੇਸ਼ ਵਿਭਾਗ ਨੇ ਇਸ ਦੋਸ਼ ਤੋਂ ਦੋਸ਼ ਤੇ ਇੱਕ ਗੁਸੈਲਾ ਪ੍ਰਤੀਕਰਮ ਦਿੰਦਿਆਂ ਇਸ ਦੋਸ਼ ਨੂੰ ਮੁੱਢੋਂ ਨਕਾਰ ਦਿੱਤਾ, ਪਰ ਅਮਰੀਕਾ ਨੇ ਕਿਹਾ ਕਿ ਭਾਰਤੀ ਖੁਫੀਆ ਏਜੰਸੀ ਰਾਅ ਨੇ ਨਿਊਯਾਰਕ ਆਧਾਰਿਤ ਖਾਲਿਸਤਾਨੀ ਵਕੀਲ ਗੁਰਵੰਤ ਸਿੰਘ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚੀ ਸੀ, ਜਿਸ ਨੂੰ ਅਮਰੀਕੀ ਖੁਫੀਆ ਏਜੰਸੀ ਸੀ ਆਈ ਏ ਨੇ ਡਬਲ ਏਜੰਟ ਦੀ ਸੂਚਨਾ ਨਾਲ ਨਾਕਾਮ ਕਰ ਦਿੱਤਾ। ਅਮਰੀਕਾ ਨੇ ਰਾਅ ਅਧਿਕਾਰੀਆਂ ਦਾ ਨਾਮ ਵੀ ਨਸ਼ਰ ਕਰ ਦਿੱਤਾ, ਜਿਸ ਨੇ ਇਸ ਜੋ ਇਹ ਯੋਜਨਾ ਘੜੀ ਸੀ। ਕੈਨੇਡਾ ਸਰਕਾਰ ਨੂੰ ਵੀ ਸੂਚਨਾ ਅਮਰੀਕੀ ਏਜੰਸੀ ਤੋਂ ਮਿਲੀ ਸੀ, ਜੋ ਉਸਨੇ ਪੰਜ ਦੇਸ਼ਾਂ ਦੀਆਂ ਖੁਫੀਆ ਏਜੰਸੀਆਂ ਦੇ ਪੰਜ ਅੱਖਾਂ ਗਰੁੱਪ ਪੰਜ ਅੱਖਾਂ ਗਰੁੱਪ ਨੂੰ ਸਾਂਝੀ ਕੀਤੀ। ਅਮਰੀਕਾ ਜਿਹੜਾ ਦੁਨੀਆ ਭਰ ਦੇ ਹਮਲੇ ਕਰਦਾ ਹੈ, ਰਾਜ ਪਲਟੇ ਕਰਵਾਉਂਦਾ ਹੈ, ਲਾਦੇਨ ਨੂੰ ਫੜਨ ਦੇ ਨਾਮ ਤੇ ਅਫਗਾਨਿਸਤਾਨ ਨੂੰ ਢਹਿ ਢੇਰੀ ਕਰ ਦਿੰਦਾ ਹੈ ਅਤੇ ਪਾਕਿਸਤਾਨ ਵਿੱਚ ਜਾ ਕੇ ਉਸ ਨੂੰ ਮਾਰ ਦਿੰਦਾ ਹੈ, ਨੂੰ ਨਿੱਜਰ ਪੰਨੂ ਦਾ ਕੋਈ ਸਰੋਕਾਰ ਨਹੀਂ। ਉਹ ਇਹਨਾਂ ਘਟਨਾਵਾਂ ਨੂੰ ਭਾਰਤ ਸਰਕਾਰ ਤੇ ਦਬਾਅ ਬਣਾਉਣ ਦੇ ਸੰਦ ਵਜੋਂ ਵਰਤ ਰਿਹਾ ਹੈ। ਪਿਛਲੇ ਦਿਨੀਂ ਭਾਰਤ ਦੇ ਗਵਾਂਢ ਵਿੱਚ ਜਨਤਕ ਉਭਾਰ ਅਤੇ ਸ਼ੇਖ ਹਸੀਨਾ ਦੀ ਸਰਕਾਰ ਦੇ ਉਲਟਾਏ ਜਾਣ ਵਿੱਚ ਜਿੱਥੇ ਸ਼ੇਖ ਹਸੀਨਾ ਦੀ ਭ੍ਰਿਸ਼ਟ ਅਤੇ ਤਾਨਾਸ਼ਾਹ ਸਰਕਾਰ ਵਿਰੁੱਧ ਲੋਕਾਂ ਦਾ ਜਾਇਜ਼ ਗੁੱਸਾ ਹੈ, ਉੱਥੇ ਇਸ ਵਿੱਚ ਅਮਰੀਕੀ ਸਾਮਰਾਜ ਦੀ ਵੀ ਨਿਸ਼ਚਿਤ ਭੂਮਿਕਾ ਹੈ। ਸਰਕਾਰ ਉਲਟਾਏ ਜਾਣੇ ਤੋਂ ਬਾਅਦ ਬਣੀ ਅੰਤਰਿਮ ਸਰਕਾਰ ਦਾ ਮੁਖੀ ਪ੍ਰੋਫੈਸਰ ਯੂਨਸ ਅਮਰੀਕਾ ਦਾ ਖਾਸ ਬੰਦਾ ਹੈ, ਜਿਸ ਨੂੰ ਅਮਰੀਕਾ ਵਿੱਚ ਕਈ ਸਨਮਾਨ ਦਿੱਤੇ ਗਏ ਹਨ। ਉਸ ਨੂੰ ਅਮਰੀਕਾ ਨੇ ਹੀ ਇਸ ਰੋਲ ਲਈ ਤਿਆਰ ਕੀਤਾ ਹੈ। ਅਮਰੀਕੀ ਕਾਂਗਰਸ ਨੇ ਯੂਨਸ ਨੂੰ ਅਮਰੀਕਾ ਦਾ ਸਰਵਉੱਚ ਸਿਵੀਲੀਅਨ ਅਵਾਰਡ ਦਿੱਤਾ। ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਡਾਕਟਰ ਯੂਨਸ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਸੀ। ਬੰਗਲਾਦੇਸ਼ ਵਿੱਚ ਇਸ ਸਮੇਂ ਜਿਹੜਾ ਭਾਰਤ ਵਿਰੋਧੀ ਮਾਹੌਲ ਹੈ, ਉਸ ਦਾ ਜਿੱਥੇ ਬਾਹਰ ਮੁਖੀ ਆਧਾਰ ਭਾਰਤ ਸਰਕਾਰ ਦਾ ਸ਼ੇਖ ਹਸੀਨਾ ਦੀ ਭ੍ਰਿਸ਼ਟ ਅਤੇ ਤਾਨਾਸ਼ਾਹ ਸਰਕਾਰ ਦਾ ਅੰਨ੍ਹੇਵਾਹ ਸਮਰਥਨ ਹੈ, ਉੱਥੇ ਇਸ ਦਾ ਅੰਤਰਮੁਖੀ ਕਾਰਨ ਬੰਗਲਾਦੇਸ਼ ਦੇ ਮੌਜੂਦਾ ਹਾਕਮਾਂ ਦਾ ਅਮਰੀਕਾ ਪੱਖੀ ਹੋਣਾ ਹੈ ਅਤੇ ਅਮਰੀਕਾ ਦਾ ਰੋਲ ਵੀ ਹੈ। ਇਸ ਦਾ ਬੁਨਿਆਦੀ ਮਕਸਦ ਭਾਰਤੀ ਹਾਕਮਾਂ ਤੇ ਦਬਾਅ ਪਾ ਕੇ ਇਸ ਨੂੰ ਰੂਸ ਨਾਲੋਂ ਤੋੜ ਕੇ ਉਸ ਦੇ ਵਿਰੁੱਧ ਖੜ੍ਹਾ ਕਰਨਾ ਹੈ। ਮੋਦੀ ਦੀ ਯੂਕਰੇਨ ਯਾਤਰਾ ਨੂੰ ਭਾਰਤ ਤੇ ਅਮਰੀਕੀ ਸਾਮਰਾਜ ਦੇ ਦਬਾਅ ਦੇ ਪ੍ਰਸੰਗ ਵਿੱਚ ਦੇਖਿਆ ਤੇ ਸਮਝਿਆ ਜਾਣਾ ਚਾਹੀਦਾ ਹੈ। ਯੂਕਰੇਨ ਵਿੱਚ ਨਰਿੰਦਰ ਮੋਦੀ ਕੋਲ ਗੱਲਾਂ ਤੋਂ ਬਿਨਾਂ ਕਰਨ ਲਈ ਕੁਝ ਵੀ ਨਹੀਂ ਸੀ। ਇਸ ਕਰਕੇ ਮੋਦੀ ਨੇ ਕੀਵ ਵਿੱਚ ਹੁੰਦਿਆਂ ਗੱਲਾਂ ਦਾ ਖੂਬ ਕੜਾਹ ਕੀਤਾ। ਉਸਨੇ ਕਿਹਾ ਕਿ ਅਸੀਂ ਇਸ ਜੰਗ ਵਿੱਚ ਨਿਰਪੱਖ ਨਹੀਂ ਹਾਂ। ਇਸ ਤੋਂ ਅੱਗੇ ਉਸ ਦਾ ਕਹਿਣਾ ਬਣਦਾ ਸੀ ਕਿ ਅਸੀਂ ਹਮਲੇ ਦੇ ਸ਼ਿਕਾਰ ਨਾਲ ਹਾਂ, ਪਰ ਉਹ ਕਹਿੰਦੇ ਹਨ ਕਿ ਅਸੀਂ ਅਮਨ ਨਾਲ ਹਾਂ। ਉਸਨੇ ਉਹੀ ਬਿਨਾਂ ਮੰਗੀ ਸਲਾਹ ਜਿਹੜੀ ਪੁਤਿਨ ਨੂੰ ਦਿੱਤੀ ਸੀ, ਉਹੀ ਲਫਾਜੀ ਜ਼ੈਲੈਂਸਕੀ ਨੂੰ ਵੀ ਚਿਪਕਾ ਦਿੱਤੀ ਕਿ ਇਸ ਮਸ ਕਿ ਜੰਗ ਮਸਲੇ ਦਾ ਹੱਲ ਨਹੀਂ, ਬਲਕਿ ਗੱਲਬਾਤ ਦੀ ਮੇਜ਼ ਤੇ ਹੱਲ ਹੁੰਦੇ ਹਨ। ਉਸਨੇ ਜ਼ੈਲੈਂਸਕੀ ਨਾਲ ਸਿੱਧੇ ਗੱਲਬਾਤ ਕਰਨ ਦੀ ਸਲਾਹ ਦਿੱਤੀ, ਕਿਉਂਕਿ ਪੁਤਿਨ ਅਤੇ ਜ਼ੈਲੈਂਸਕੀ ਇੱਕ ਦੂਸਰੇ ਨਾਲ ਗੱਲ ਕਰਨ ਲਈ ਤਿਆਰ ਨਹੀਂ। ਇਸੇ ਕਰਕੇ ਉਸਨੇ ਦੋਵਾਂ ਵਿਚਕਾਰ ਗੱਲਬਾਤ ਲਈ ਭਾਰਤ ਸਰਕਾਰ ਨੇ ਆਪਣੇ ਵੱਲੋਂ ਨਿੱਜੀ ਤੌਰ ਤੇ ਰੋਲ ਨਿਭਾਉਣ ਦੀ ਫੰਡਰ ਪੇਸ਼ਕਸ਼ ਕਰ ਦਿੱਤੀ। ਗੱਲਾਂ ਦੇ ਕੜਾਹ ਤੋਂ ਬਿਨਾਂ ਨਾ ਤਾਂ ਕੋਈ ਸਾਂਝਾ ਫੈਸਲਾ ਹੋਇਆ ਅਤੇ ਨਾ ਹੀ ਦੋਵੇਂ ਧਿਰਾਂ ਵੱਲੋਂ ਕਿਸੇ ਅਰਥਪੂਰਨ ਸਮਝੌਤੇ ਤੇ ਦਸਤਖਤ ਕੀਤੇ ਗਏ ਅਤੇ ਮੋਦੀ ਸਾਹਿਬ ਸੈਰ ਸਪਾਟਾ ਕਰਕੇ ਵਾਪਸ ਆ ਗਏ। ਇਸ ਤੇ ਭਾਰਤ ਦੇ ਮੀਡੀਆ ਨੇ ਮੋਦੀ ਦੇ ਕੂਟਨੀਤਕ ਗੁਣਾਂ ਦਾ ਗੁਣਗਾਨ ਕਰਨਾ ਸ਼ੁਰੂ ਕਰ ਦਿੱਤਾ, ਕਿਵੇਂ ਮੋਦੀ ਦੋ ਜੰਗ ਲੜ ਰਹੇ ਦੇਸ਼ਾਂ ਨਾਲ ਬਰਾਬਰ ਦੇ ਸਬੰਧ ਬਣਾਉਣ ਵਿੱਚ ਸਫਲ ਹੋਇਆ ਹੈ। ਇੱਕ ਵਾਰ ਫਿਰ ਭਾਰਤ ਦੇ ਇੱਕ ਵੱਡੀ ਸ਼ਕਤੀ ਵਜੋਂ ਉੱਭਰਨ ਅਤੇ ਭੂਮੰਡਲੀ ਰਾਜਨੀਤੀ ਵਿੱਚ ਮਹੱਤਵਪੂਰਨ ਰੋਲ ਨਿਭਾਉਣ ਦੀ ਸਮਰੱਥਾ ਦਾ ਮਹਿਮਾਗਾਨ ਕੀਤਾ ਗਿਆ। ਪਰ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੇ ਅਗਲੇ ਦਿਨ ਹੀ ਨਰਿੰਦਰ ਮੋਦੀ ਦੀ ਮਜਮੇਬਾਜ਼ੀ ਦੀ ਫੂਕ ਕੱਢ ਕੇ ਰੱਖ ਦਿੱਤੀ। ਉਸਨੇ ਕਿਹਾ ਕਿ ਰੂਸ ਦੀ ਆਰਥਿਕਤਾ ਤੇਲ ਅਤੇ ਹਥਿਆਰਾਂ ਦੇ ਨਿਰਯਾਤ ਤੇ ਖੜ੍ਹੀ ਹੈ। ਜੇਕਰ ਇਹ ਨਿਰਯਾਤ ਬੰਦ ਕਰ ਦਿੱਤਾ ਜਾਵੇ ਤਾਂ ਰੂਸੀ ਆਰਥਿਕਤਾ ਜੰਗ ਨੂੰ ਝੱਲ ਨਹੀਂ ਸਕਦੀ। ਉਸਨੇ ਕਿਹਾ ਕਿ ਜੇਕਰ ਭਾਰਤ ਸੱਚਮੁੱਚ ਅਮਨ ਚਾਹੁੰਦਾ ਹੈ ਅਤੇ ਜੰਗ ਬੰਦ ਕਰਾਉਣੀ ਚਾਹੁੰਦਾ ਹੈ ਤਾਂ ਉਹ ਰੂਸ ਤੋਂ ਤੇਲ ਅਤੇ ਹਥਿਆਰ ਖਰੀਦਣੇ ਬੰਦ ਕਰ ਦੇਵੇ ਤਾਂ ਜੰਗ ਬੰਦ ਹੋ ਜਾਵੇਗੀ। ਮੋਦੀ ਦੀ ਵਾਪਸੀ ਤੋਂ ਅਗਲੇ ਦਿਨ ਹੀ ਜ਼ੈਲੈਂਸਕੀ ਨੇ ਪ੍ਰੈਸ ਕਾਨਫਰੰਸ ਇਹ ਬਿਆਨ ਵਿੱਚ ਇਹ ਬਿਆਨ ਦਿੱਤਾ। ਜ਼ੈਲੈਂਸਕੀ ਨੇ ਇੱਕ ਦਸ ਨੁਕਾਤੀ ਪ੍ਰੋਗਰਾਮ ਤਿਆਰ ਕੀਤਾ, ਜਿਹਦਾ ਪਹਿਲਾ ਨੁਕਤਾ ਰੂਸ ਕਰੀਮੀਆ ਸਮੇਤ ਸਾਰੇ ਖੇਤਰਾਂ ਨੂੰ ਖਾਲੀ ਕਰਕੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਵਾਲੀ ਪੋਜੀਸ਼ਨ ਤੇ ਪਰਤ ਜਾਵੇ। ਰੂਸ ਨੇ ਇਸ ਨੂੰ ਅਹਿਮਕਾਨਾ ਕਹਿ ਕੇ ਰੱਦ ਕਰ ਦਿੱਤਾ। ਬਾਈਡਨ ਜ਼ੈਲੈਂਸਕੀ ਇਸ ਯੋਜਨਾ ਤੇ ਰੂਸ ਤੋਂ ਬਿਨਾਂ ਸਿਖਰ ਵਾਰਤਾਵਾਂ ਕਰਦੇ ਹਨ।
ਪਿਛਲੀ ਵਾਰ ਤਾਂ ਸਵਿਟਜ਼ਰਲੈਂਡ ਵਿੱਚ ਹੋਈ, ਜਿਸ ਵਿੱਚ ਬਾਈਡਨ ਸਮੇਤ ਪੱਛਮੀ ਸਰਕਾਰਾਂ ਦੇ ਮੁਖੀ ਸ਼ਾਮਲ ਹੋਏ, ਪਰ ਭਾਰਤ ਦੀ ਸ਼ਮੂਲੀਅਤ ਪ੍ਰਧਾਨ ਮੰਤਰੀ ਜਾਂ ਮੰਤਰੀ ਪੱਧਰ ਦੀ ਨਹੀਂ, ਬਲਕਿ ਵਿਦੇਸ਼ ਮੰਤਰਾਲੇ ਵਿੱਚ ਸਕੱਤਰ ਪਵਨ ਕਪੂਰ ਇਸ ਵਿੱਚ ਸ਼ਾਮਲ ਹੋਏ ਸਨ। ਪਰ ਹੋਰ ਕਈ ਦੇਸ਼ਾਂ ਸਮੇਤ ਭਾਰਤ ਨੇ ਸੰਮੇਲਨ ਦੇ ਐਲਾਨਨਾਮੇ ਤੇ ਦਸਤਖਤ ਨਹੀਂ ਕੀਤੇ। ਜ਼ੈਲੈਂਸਕੀ ਨੇ ਇਸ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਜਿਨ੍ਹਾਂ ਨੇ ਸਵਿਸ ਐਲਾਨਨਾਮੇ ਤੇ ਦਸਤਖਤ ਨਹੀਂ ਕੀਤੇ, ਅਖਲਾਕੀ ਤੌਰ ਤੇ ਉਹਨਾਂ ਦੇਸ਼ਾਂ ਵਿੱਚ ਅਗਲਾ ਸ਼ਾਂਤੀ ਸੰਮੇਲਨ ਕਰਨਾ ਨਹੀਂ ਬਣਦਾ, ਪਰ ਅਸੀਂ ਚਾਹਾਂਗੇ ਕਿ ਅਗਲੇ ਸ਼ਾਂਤੀ ਸੰਮੇਲਨ ਦੀ ਮੇਜ਼ਬਾਨੀ ਭਾਰਤ ਕਰੇ। ਜ਼ੈਲੈਂਸਕੀ ਦੇ ਇਸ ਬਿਆਨ ਨੇ ਮੋਦੀ ਸਰਕਾਰ ਨੂੰ ਕਸੂਤੀ ਸਥਿਤੀ ਵਿੱਚ ਫਸਾ ਦਿੱਤਾ ਹੈ। ਸ਼ਾਇਦ ਇਹ ਅਮਲ ਪ੍ਰਧਾਨ ਮੰਤਰੀ ਅਜੀਤ ਡੋਵਾਲ ਲਈ ਇੱਕ ਔਖਾ ਸਵਾਲ ਹੈ। ਇਸੇ ਕਰਕੇ ਭਾਰਤ ਸਰਕਾਰ ਦੇ ਵਿਦੇਸ਼ ਮੰਤਰੀ ਨੇ ਜ਼ੈਲੈਂਸਕੀ ਦੇ ਇਸ ਬਿਆਨ ਤੇ ਕੋਈ ਪ੍ਰਤੀਕਰਮ ਨਹੀਂ ਦਿੱਤਾ। ਇਸ ਨੇ ਨਰਿੰਦਰ ਮੋਦੀ ਦੀ ਕੂਟਨੀਤਿਕ ਮਹਾਰਤ ਦੀ ਸਿਫਤਾਂ ਦੀ ਫੂਕ ਕੱਢ ਕੇ ਰੱਖ ਦਿੱਤੀ ਹੈ। ਮੋਦੀ ਦੇ ਯੂਕਰੇਨ ਦੌਰੇ ਅਤੇ ਉੱਥੇ ਜੋ ਕੁਝ ਹੋਇਆ, ਉਸ ਨਾਲੋਂ ਕਿਤੇ ਮਹੱਤਵਪੂਰਨ ਹੈ ਜੋ ਕੁਝ ਬਾਅਦ ਵਿੱਚ ਹੋਇਆ। ਮੋਦੀ ਨੇ ਆਉਂਦਿਆਂ ਹੀ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੂੰ ਫੋਨ ਕਰਕੇ ਉਸ ਨਾਲ ਗੱਲਬਾਤ ਕੀਤੀ। ਇਹ ਗੱਲ ਦੋ ਮੁੱਦਿਆਂ ਤੇ ਹੋਈ। ਇਹਨਾਂ ਵਿੱਚੋਂ ਇੱਕ ਮੋਦੀ ਦੀ ਯੂਕਰੇਨ ਯਾਤਰਾ ਸੀ ਅਤੇ ਦੂਸਰਾ ਬੰਗਲਾਦੇਸ਼ ਵਿੱਚ ਹੋ ਰਹੇ ਭਾਰਤ ਵਿਰੋਧੀ ਮੁਜ਼ਾਹਰਿਆਂ ਅਤੇ ਹਿੰਦੂਆਂ ਤੇ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਹੋ ਰਹੇ ਹਮਲਿਆਂ ਬਾਰੇ ਸੀ। ਇਸ ਬਾਰੇ ਪ੍ਰੈਸ ਵਿੱਚ ਜੋ ਆਇਆ, ਉਹ ਇਹੀ ਸੀ ਕਿ ਇਹਨਾਂ ਦੋ ਮੁੱਦਿਆਂ ਬਾਰੇ ਬਾਈਡਨ ਅਤੇ ਮੋਦੀ ਵਿਚਕਾਰ ਗੱਲਬਾਤ ਹੋਈ। ਗੱਲਬਾਤ ਹੋਈ, ਇਹ ਉਹਨਾਂ ਦੋਵਾਂ ਨੂੰ ਜਾਂ ਉਹਨਾਂ ਨਾਲ ਸੰਬੰਧਿਤ ਬੰਦਿਆਂ ਨੂੰ ਪਤਾ ਹੋਵੇਗਾ, ਪਰ ਸੰਦਰਭ ਅਤੇ ਮੁੱਦਿਆਂ ਤੋਂ ਆਭਾਸ ਹੈ ਉਸ ਤੋਂ ਲੱਗਦਾ ਹੈ ਕਿ ਮੋਦੀ ਨੇ ਕਿਹਾ ਹੋਵੇਗਾ, ਲਓ ਜਨਾਬ, ਮੈਂ ਤੁਹਾਡਾ ਹੁਕਮ ਬਜਾ ਆਇਆ ਹਾਂ, ਯੂਕਰੇਨ ਜਾ ਆਇਆ ਹਾਂ, ਚਾਹੇ ਰੂਸ ਨੂੰ ਇਸ ਤੋਂ ਔਖ ਹੋਈ ਹੋਵੇਗੀ। ਹੁਣ ਸਾਡੇ ਤੇ ਜ਼ਰਾ ਮਿਹਰ ਦੀ ਨਜ਼ਰ ਰੱਖੋ ਅਤੇ ਬੰਗਲਾਦੇਸ਼ ਵਿੱਚ ਸਾਡੇ ਵਿਰੁੱਧ ਲਹਿਰਾਂ ਨੂੰ ਜ਼ਰਾ ਲਗਾਮ ਦਿਓ। ਜੇਕਰ ਹਿੰਦੂਆਂ ਅਤੇ ਮੰਦਰਾਂ ਤੇ ਹਮਲੇ ਹੁੰਦੇ ਰਹੇ ਤਾਂ ਭਾਰਤ ਦੀ ਹਿੰਦੂ ਜਨਤਾ ਸਾਤੋਂ ਦੂਰ ਜਾ ਸਕਦੀ ਹੈ। ਅਤੇ ਇਸ ਦੇ ਜਵਾਬ ਵਿੱਚ ਜੋਸਫ ਬਾਈਡਨ ਨੇ ਕਿਹਾ ਹੋਵੇਗਾ, ਚੱਲ ਇਹ ਤਾਂ ਠੀਕ ਹੈ, ਤੂੰ ਯੂਕਰੇਨ ਜਾ ਆਇਆ, ਸੰਸਾਰ ਪੱਧਰ ਤੇ ਸਾਨੂੰ ਇਸ ਦਾ ਕੋਈ ਫਾਇਦਾ ਨਹੀਂ ਹੋਵੇਗਾ ਉੱਥੇ, ਪਰ ਉੱਥੇ ਤੂੰ ਕੀ ਕਰਕੇ ਆਇਆ ਏਂ? ਬੰਗਲਾ ਵਿੱਚ ਬੰਗਲਾਦੇਸ਼ ਵਿੱਚ ਤੁਸੀਂ ਆਪਣੀ ਕੀਤੀਆਂ ਦਾ ਖਮਿਆਜਾ ਭੁਗਤ ਰਹੇ ਹੋ। ਫਿਰ ਵੀ ਚੱਲ ਦੇਖਦੇ ਹਾਂ ਕੀ ਕੀਤਾ ਜਾ ਸਕਦਾ ਹੈ। ਮੋਦੀ ਨੇ ਸਿਰਫ ਬਾਈਡਨ ਨੂੰ ਹੀ ਫੋਨ ਨਹੀਂ ਕੀਤਾ, ਬਲਕਿ ਸਮਤੋਲ ਬਿਠਾਉਣ ਲਈ ਉਸ ਤੋਂ ਬਾਅਦ ਪੁਤਿਨ ਨੂੰ ਵੀ ਫੋਨ ਕੀਤਾ। ਉਸ ਨੂੰ ਵੀ ਯਕੀਨ ਦਿਵਾਇਆ ਹੋਵੇਗਾ ਕਿ ਕੀਵ ਵਿੱਚ ਉਸਨੇ ਰੂਸੀ ਹਿੱਤਾਂ ਖਿਲਾਫ ਕੁਝ ਵੀ ਕਿਹਾ ਜਾਂ ਨਹੀਂ ਕੀਤਾ। ਇਹਨਾਂ ਕਲਾਬਾਜ਼ੀਆਂ ਨੂੰ ਸੰਘ ਭਗਤ ਭਾਰਤ ਦੀ ਆਜ਼ਾਦ ਵਿਦੇਸ਼ ਨੀਤੀ ਦੇ ਪ੍ਰਮਾਣ ਵਜੋਂ ਦੇ ਪੇਸ਼ ਕਰਦੇ ਹਨ। ਇਸ ਨਾਲ ਸਵਾਲ ਉੱਠਦਾ ਹੈ ਕਿ ਵਾਕਈ ਭਾਰਤੀ ਸਾਮਰਾਜ ਤੋਂ ਆਜ਼ਾਦ ਹਨ? ਕੀ ਭਾਰਤ ਅਰਧ ਬਸਤੀ ਨਾ ਹੋ ਕੇ ਇੱਕ ਆਜ਼ਾਦ ਮੁਲਕ ਹੈ? ਇਸ ਸਾਰੇ ਵਰਤਾਰੇ ਵਿੱਚੋਂ ਇਹ ਸਵਾਲ ਉੱਭਰ ਸਕਦੇ ਹਨ। ਅਸੀਂ ਇਸ ਨੁਕਤੇ ਤੇ ਸੰਖੇਪ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਇਹ ਸਮਝਣ ਦੀ ਜ਼ਰੂਰਤ ਹੈ ਕਿ ਅਰਧ ਬਸਤੀ ਦਾ ਅਰਥ ਬਸਤੀ ਜਾਂ ਨਵ ਬਸਤੀ ਨਹੀਂ ਹੁੰਦਾ। ਬਸਤੀ, ਨਵ ਬਸਤੀ ਕਿਸੇ ਸਾਮਰਾਜ ਇੱਕ ਸਾਮਰਾਜ ਦੀ ਹੁੰਦੀ ਹੈ, ਜਦਕਿ ਅਰਧ ਬਸਤੀ ਵਿੱਚ ਕਈ ਸਾਮਰਾਜੀ ਸ਼ਕਤੀਆਂ ਦੇ ਹਿੱਤ ਹੁੰਦੇ ਹਨ। ਅਰਥ ਬਸਤੀ ਦੇ ਹਾਕਮ ਕੇਵਲ ਸਾਮਰਾਜੀ ਸ਼ਕਤੀ ਦੀ ਤਰਫੋਂ ਰਾਜ ਨਹੀਂ ਕਰਦੇ, ਬਲਕਿ ਉਹਨਾਂ ਦੇ ਆਪਣੇ ਹਿੱਤ ਵੀ ਹੁੰਦੇ ਹਨ। ਇੱਥੇ ਕੰਪਰਾਡੋਰ ਦਾ ਅਨੁਵਾਦ ਦਲਾਲ ਹੁੰਦਾ ਹੈ, ਏਜੰਟ ਨਹੀਂ। ਕੰਪਰਾਡੋਰ ਦਾ ਸਾਮਰਾਜ ਦੇ ਨਾਲ ਅਧੀਨ ਭਾਈਵਾਲ ਵਜੋਂ ਗੱਠਜੋੜ ਹੁੰਦਾ ਹੈ। ਇਸ ਦਾ ਅਰਥ ਇਹ ਨਹੀਂ ਹੁੰਦਾ ਕਿ ਉਸ ਦਾ ਗੱਠਜੋੜ ਇੱਕ ਸਾਮਰਾਜੀ ਸ਼ਕਤੀ ਨਾਲ ਹੈ, ਬਲਕਿ ਉਸ ਦਾ ਗੱਠਜੋੜ ਸਮੁੱਚੇ ਸਾਮਰਾਜ ਨਾਲ ਹੁੰਦਾ ਹੈ। ਦਲਾਲ ਕਠਪੁਤਲੀ ਨਹੀਂ ਹੁੰਦੇ। ਜੇਕਰ ਸਾਮਰਾਜ ਦੀਆਂ ਅੰਦਰੂਨੀ ਵਿਰੋਧਤਾਈਆਂ ਮੱਠੀਆਂ ਪੈ ਕੇ ਦਬ ਜਾਣ ਅਤੇ ਕਿਸੇ ਇੱਕ ਸਾਮਰਾਜੀ ਸ਼ਕਤੀ ਦੀ ਚੌਧਰ ਵਾਲਾ ਇੱਕ ਧਰੁਵੀ ਸੰਸਾਰ ਹੋਂਦ ਵਿੱਚ ਆ ਜਾਵੇ, ਤਾਂ ਦਲਾਲ ਮੁੱਖ ਰੂਪ ਵਿੱਚ ਉਸੇ ਸਾਮਰਾਜ ਸ਼ਕਤੀ ਤਹਿਤ ਵਿਚਰਦੇ ਹਨ, ਉਸ ਦੇ ਹਿੱਤਾਂ ਦੇ ਵਿਰੁੱਧ ਨਹੀਂ ਜਾਂਦੇ। ਪਰ ਜਦੋਂ ਸਾਮਰਾਜ ਦੀਆਂ ਅੰਦਰੂਨੀ ਵਿਰੋਧਤਾਈਆਂ ਵਧੇਰੇ ਤਿੱਖੀਆਂ ਹੋਣ ਅਤੇ ਬਹੁ ਧਰੁਵੀ ਸੰਸਾਰ ਹੋਵੇ, ਤਾਂ ਦਲਾਲ ਹਾਕਮ ਜਮਾਤਾਂ ਲਈ ਵੱਖ-ਵੱਖ ਸਾਮਰਾਜੀ ਸ਼ਕਤੀਆਂ ਵਿੱਚ ਪੈਂਤੜੇਬਾਜ਼ੀ ਦੀ ਸਮਰੱਥਾ ਵੱਧ ਜਾਂਦੀ ਹੈ। ਉਹ ਆਪਣੀ ਇਸ ਸਮਰੱਥਾ ਨੂੰ ਸੰਸਾਰ ਸਿਆਸਤ ਵਿੱਚ ਦਿਖਾਉਂਦੇ ਹਨ ਅਤੇ ਵਧੇਰੇ ਅਸੰਗਠਿਤ ਕਰਦੇ ਹਨ। ਅੱਜ ਵੀ ਇਹੀ ਸਥਿਤੀ ਹੈ। ਨੱਬਿਆਂ ਵਿੱਚ ਸੋਵੀਅਤ ਯੂਨੀਅਨ ਦੇ ਟੁੱਟਣ ਮਗਰੋਂ ਅਮਰੀਕੀ ਸਾਮਰਾਜ ਦੀ ਅਗਵਾਈ ਵਾਲਾ ਇੱਕ ਧਰੁਵੀ ਸੰਸਾਰ ਹੋਂਦ ਵਿੱਚ ਆਇਆ ਸੀ, ਤਾਂ ਭਾਰਤੀ ਹਾਕਮ ਪੂਰੀ ਤਰ੍ਹਾਂ ਅਮਰੀਕੀ ਸਾਮਰਾਜ ਦੀ ਮੰਨਦੇ ਸਨ। ਪਰ ਨਵੀਂ ਸਦੀ ਵਿੱਚ ਬਹੁ ਧਰੁਵੀ ਜਗਤ ਹੋਂਦ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ ਅਤੇ ਦੋ ਹਜ਼ਾਰ ਅੱਠ ਦੇ ਮੰਦਵਾੜੇ ਤੋਂ ਪੂਰੀ ਤਰ੍ਹਾਂ ਬਹੁ ਧਰੁਵੀ ਸੰਸਾਰ ਹੋਂਦ ਵਿੱਚ ਆ ਗਿਆ ਹੈ। ਮੋਦੀ ਸਰਕਾਰ ਦੀ ਵਰਤਮਾਨ ਪੋਜੀਸ਼ਨ ਇਸ ਬਹੁ ਧਰੁਵੀ ਸੰਸਾਰ ਦੀ ਪੈਦਾਵਾਰ ਹੈ। ਦੂਸਰਾ ਪਹਿਲੂ ਇੱਕ ਇਹ ਹੈ ਕਿ ਰੂਸੀ ਸਰਮਾਏ ਦੀ ਭਾਰਤੀ ਆਰਥਿਕਤਾ ਵਿੱਚ ਘੁਸਪੈਠ ਵੀਹਵੀਂ ਸਦੀ ਦੇ ਸੱਠਵਿਆਂ ਤੋਂ ਹੈ, ਜਦੋਂ ਇਸਨੇ ਸਟੀਲ, ਤੇਲ ਸੋਧਣ, ਹੈਵੀ ਇਲੈਕਟ੍ਰੀਕਲ ਅਤੇ ਫਾਰਮਾ ਖੇਤਰ ਵਿੱਚ ਸਰਕਾਰੀ ਖੇਤਰ ਵਿੱਚ ਪੈਸਾ ਲਾਇਆ। ਉੱਨੀ ਸੌ ਇਕਹੱਤਰ ਵਿੱਚ ਸੋਵੀਅਤ ਰੂਸ ਸੰਧੀ ਨਾਲ, ਜੋ ਕਿ ਤੱਤ ਵਿੱਚ ਫੌਜੀ ਸੰਧੀ ਸੀ, ਭਾਰਤ ਰੂਸ ਨਾਲ ਜੁੜ ਗਿਆ। ਕੌਮਾਂਤਰੀ ਪਲੇਟਫਾਰਮ ਤੇ ਅਮਰੀਕਾ ਪਾਕਿਸਤਾਨ ਦੀ ਹਮਾਇਤ ਅਤੇ ਰੂਸ ਭਾਰਤ ਦੇ ਹੱਕ ਵਿੱਚ ਵੀਟੋ ਦਾ ਇਸਤੇਮਾਲ ਕਰਦਾ ਰਿਹਾ।
ਪੂਰਬੀ ਪਾਕਿਸਤਾਨ ਵਿੱਚ ਭਾਰਤ ਪਾਕਿਸਤਾਨ ਜੰਗ ਦੌਰਾਨ ਅਮਰੀਕਾ ਦਾ ਸਮੁੰਦਰੀ ਬੇੜਾ ਬੰਗਾਲ ਦੀ ਖਾੜੀ ਵਿੱਚ ਗਿਆ ਤਾਂ ਭਾਰਤ ਸਰਕਾਰ ਦੀ ਬੇਨਤੀ ਤੇ ਰੂਸ ਨੇ ਵੀ ਆਪਣਾ ਬੇੜਾ ਬੰਗਾਲ ਦੀ ਖਾੜੀ ਵਿੱਚ ਭੇਜ ਦਿੱਤਾ। ਇਸ ਨਾਲ ਅਮਰੀਕਾ ਦਖਲਅੰਦਾਜ਼ੀ ਨਾ ਕਰ ਸਕਿਆ ਅਤੇ ਭਾਰਤ ਪਾਕਿਸਤਾਨ ਨੂੰ ਹਰਾਉਣ ਅਤੇ ਬੰਗਲਾਦੇਸ਼ ਬਣਾਉਣ ਵਿੱਚ ਸਫਲ ਰਿਹਾ। ਅੱਜ ਵੀ ਫੌਜ ਡਿਫੈਂਸ ਸਪਲਾਈ ਲਈ ਮੁੱਖ ਤੌਰ ਤੇ ਰੂਸ ਤੇ ਨਿਰਭਰ ਹੈ। ਭਾਰਤ ਦੀ ਵਰਤਮਾਨ ਪੋਜੀਸ਼ਨ ਦਾ ਇਹ ਵੀ ਇੱਕ ਕਾਰਕ ਹੈ। ਕੁੱਲ ਮਿਲਾ ਕੇ ਮੋਦੀ ਦੀ ਯੂਕਰੇਨ ਯਾਤਰਾ ਬਹੁਧਰੁਵੀ ਸੰਸਾਰ ਵਿੱਚ ਪੈਂਤੜੇਬਾਜ਼ੀ ਦੀ ਕਸਰਤ ਹੈ। ਧੰਨਵਾਦ ਜੀ।